ਇਸ ਧਰਤੀ ਨੇ ਬਹੁਤ ਸਾਧੂ ਸੰਤਾਂ ਅਤੇ ਸੂਰਬੀਰ ਯੋਧਿਆਂ ਨੂੰ ਜਨਮ ਦਿੱਤਾ ਹੈ। ਆਜੋ ਤੁਹਾਨੂੰ ਇਸ ਧਰਤੀ ਦੇ ਦਰਸ਼ਨ ਕਰਵਾਉਂਦੇ ਹਾਂ ਜੀ। ਗੁਰਦੁਆਰਾ ਗੁਰੂਸਰ, ਪਿੰਡ ਕੌਂਕੇ, ਲੁਧਿਆਣਾ। ਗੁਰੂ ਪਿਆਰਿਓ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਦੋਂ ਇਸ ਸਥਾਨ ਤੇ ਪਹੁੰਚੇ ਤਾਂ ਇੱਥੇ ਇੱਕ ਪਾਣੀ ਦੀ ਢਾਬ ਅਤੇ ਸੰਘਣਾ ਜੰਗਲ ਸੀ। ਗੁਰੂ ਜੀ ਨੇ ਕੁਝ ਦਿਨ ਇਸ ਸਥਾਨ ਤੇ ਵਿਸ਼ਰਾਮ ਕੀਤਾ। ਗੁਰੂ ਜੀ ਦੇ ਨਾਲ 200 ਦੇ ਕਰੀਬ ਸਿੰਘ ਅਤੇ ਹਾਥੀ ਘੋੜੇ ਵੀ ਸਨ। ਇੱਥੇ ਨੇੜੇ ਦਾ ਹੀ ਇੱਕ ਰਾਗੀ ਸਿੰਘ ਰਹਿੰਦਾ ਸੀ, ਜੋ ਕਿ ਬੜੂੰਦੀ ਵਾਲੇ ਰਾਜੇ ਦਾ ਹਜ਼ੂਰੀ ਰਾਗੀ ਦੱਸਿਆ ਜਾਂਦਾ ਸੀ। ਉਸਨੇ ਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਕੀਰਤਨ ਕੀਤਾ। ਗੁਰੂ ਜੀ ਕੀਰਤਨ ਤੋਂ ਬਹੁਤ ਪ੍ਰਭਾਵਿਤ ਹੋਏ, ਬਹੁਤ ਖੁਸ਼ ਹੋਏ ਅਤੇ ਗੁਰੂ ਜੀ ਨੇ ਖੁਸ਼ ਹੋ ਕੇ ਆਖਿਆ ਕਿ ਸਿੰਘਾ, ਜੋ ਮੰਗਣਾ ਈ ਮੰਗ। ਕਹਿਣ ਲੱਗਾ ਹਜ਼ੂਰੀ ਰਾਗੀ ਕਿ ਗੁਰੂ ਜੀ, ਤੁਹਾਡਾ ਬਖਸ਼ਿਆ ਸਭ ਕੁਝ ਹੈ। ਗੁਰੂ ਜੀ ਨੇ ਆਖਿਆ ਕਿ ਸਿੰਘਾ, ਤੇਰਾ ਨਾਮ ਕੀ ਹੈ? ਕਹਿਣ ਲੱਗਾ, ਗੁਰੂ ਜੀ, ਮੇਰਾ ਨਾਮ ਹੀਰਾ ਹੈ, ਦਾਸ ਨੂੰ ਹੀਰਾ ਕਹਿੰਦੇ ਹਨ। ਗੁਰੂ ਜੀ ਨੇ ਖੁਸ਼ ਹੋ ਕੇ ਆਖਿਆ ਕਿ ਚੰਗਾ ਭਾਈ, ਇਸ ਧਰਤੀ ਤੇ ਹੀਰੇ ਹੀ ਪੈਦਾ ਹੋਇਆ ਕਰਨਗੇ। ਕਿਤੇ ਹੀਰੇ ਪ੍ਰਗਟ ਹੋਣਗੇ, ਕਿਤੇ ਗੁਪਤ ਹੋਣਗੇ, ਜੰਗਲਾਂ ਦੇ ਵਿੱਚ ਮੰਗਲ ਹੋਣਗੇ, ਜੰਗਲਾਂ 'ਚ ਮੰਗਲ ਲੱਗਿਆ ਕਰਨਗੇ ਇਸ ਧਰਤੀ ਤੇ। ਇਹ ਧਰਤੀ ਭਾਗਾਂ ਭਰੀ ਹੋਵੇਗੀ। ਗੁਰੂ ਸਾਹਿਬ ਜੀ ਇਸ ਧਰਤੀ ਤੇ 1628 ਈਸਵੀ ਵਿੱਚ ਸੰਮਤ 1684 ਬਿਕਰਮੀ ਨੂੰ ਪਹੁੰਚੇ ਸਨ। ਇਸ ਸਥਾਨ ਤੇ ਗੁਰੂ ਜੀ ਜਾਣ ਲੱਗੇ ਯਾਦ ਵਜੋਂ ਕਿੱਕਰ ਦੀ ਦਾਤਣ ਲਾ ਗਏ ਸਨ। ਜੋ ਇਸ ਸਥਾਨ ਤੇ ਸੁੰਦਰ ਦਰਬਾਰ ਸਜੇ ਹਨ। ਦਰਬਾਰ ਸਾਹਿਬ ਦੀ ਇਮਾਰਤ ਬਣਾਉਣ ਲਈ ਉਹ ਕਿੱਕਰ ਨੂੰ ਪੁੱਟਣਾ ਪੈ ਗਿਆ ਤੇ ਇਸ ਸਥਾਨ ਤੇ ਸੁੰਦਰ ਥੜਾ ਸਾਹਿਬ ਸਜਿਆ ਹੋਇਆ ਹੈ ਤੇ ਮਹਾਰਾਜ ਜੀ ਦਾ ਉੱਪਰ ਪ੍ਰਕਾਸ਼ ਹੈ। ਪ੍ਰਕਾਸ਼ ਵਾਲੀ ਜਗ੍ਹਾ ਤੇ ਕਿੱਕਰ ਹੁੰਦੀ ਸੀ ਪੁਰਾਤਨ ਸਮੇਂ ਦੀ। ਇਸੇ ਹੀ ਸਥਾਨ ਤੇ ਬੈਠ ਕੇ ਗੁਰੂ ਜੀ ਨੇ ਕੀਰਤਨ ਸਰਵਣ ਕੀਤਾ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਬਚਨ ਜੁਗੋ ਜੁਗ ਅਟੱਲ। ਇਸ ਧਰਤੀ ਤੇ ਇਲਾਕੇ ਵਿੱਚ ਕਈ ਮਹਾਂਪੁਰਸ਼ ਵਸਦੇ ਹਨ, ਕੋਈ ਗੁਪਤ ਰਹਿੰਦਾ, ਕੋਈ ਪ੍ਰਗਟ ਹੋ ਜਾਂਦਾ। ਮੀਰੀ ਪੀਰੀ ਦੇ ਮਾਲਕ ਮਹਾਰਾਜ ਜੀ ਨੇ ਇਸ ਸਥਾਨ ਨੂੰ ਅਨੇਕਾਂ ਵਰ ਦਿੱਤੇ ਅਤੇ ਇਲਾਕੇ ਦੇ ਵਿੱਚ ਕਈ ਪਿੰਡਾਂ ਦੇ ਵਿੱਚੋਂ ਗੁਜ਼ਰਦੇ ਹੋਏ ਆਪਣੇ ਸਾਂਢੂ ਸਾਈਂ ਦਾਸ ਜੀ ਕੋਲ ਪਿੰਡ ਡਰੌਲੀ ਵਿਖੇ ਪਹੁੰਚੇ। ਉੱਥੇ ਗੁਰੂ ਸਾਹਿਬ ਨੇ ਕਾਫੀ ਸਮਾਂ ਬਤੀਤ ਕੀਤਾ ਅਤੇ ਮਾਲਵੇ ਦੇ ਸਿੱਖਾਂ ਨੂੰ ਗੁਰਸਿੱਖ ਬਣਾਇਆ। ਇਸ ਪਵਿੱਤਰ ਸਥਾਨ ਤੇ ਹਰ ਮਹੀਨੇ ਮੱਸਿਆ ਮਨਾਈ ਜਾਂਦੀ ਹੈ ਅਤੇ ਮੱਸਿਆ ਵਾਲੇ ਦਿਨ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਇਕੱਠ ਕਰਦੀਆਂ ਹਨ, ਆਉਂਦੀਆਂ ਹਨ ਅਤੇ ਸੰਗਤਾਂ ਦੀਆਂ ਅਰਦਾਸ ਬੇਨਤੀਆਂ ਛੇਵੇਂ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ ਜ਼ਰੂਰ ਪੂਰੀਆਂ ਕਰਦੇ ਹਨ। ਅਤੇ ਸੰਗਤ ਜੀ, ਸਾਡੇ ਨਾਲ ਜੁੜੇ ਰਹਿਣਾ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰਿਆ ਕਰੋ, ਤਾਂ ਜੋ ਅਸੀਂ ਤੁਹਾਡੇ ਲਈ ਇਸੇ ਤਰ੍ਹਾਂ ਹੀ ਵੀਡੀਓ ਲਿਆਉਂਦੇ ਰਹੀਏ। ਕਿਉਂਕਿ ਸੰਗਤ ਦੀ ਸਪੋਰਟ ਤੋਂ ਬਿਨਾਂ ਨਹੀਂ ਕੋਈ ਕੁਛ ਕਰ ਸਕਦਾ। ਇਕੱਲਾ ਬੰਦਾ ਕੀ ਹੁੰਦਾ, ਕੁਛ ਵੀ ਨਹੀਂ। ਅਤੇ ਸਾਡੇ ਨਾਲ ਨਾਲੇ ਗੁਰੂ ਘਰਾਂ ਦੇ ਦਰਸ਼ਨ ਕਰਿਆ ਕਰੋ ਜੀ। ਅਸੀਂ ਤੁਹਾਨੂੰ ਵੱਖ-ਵੱਖ ਜਗ੍ਹਾਵਾਂ ਤੇ ਗੁਰੂ ਘਰਾਂ ਦੇ ਦਰਸ਼ਨ ਕਰਾਇਆ ਕਰਾਂਗੇ ਜੀ। ਫਤਿਹ ਦੀ ਸਾਂਝ ਪਾਉਂਦੇ ਹਾਂ ਜੀ, ਗੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।